ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਆਂਦੀ ਹੈ, ਉਹ ਹੈਗੇ ਜੀ ਆਪਣੇ ਦੇਖੋ ਚੌਲ, ਤੇ ਚੌਲਾਂ ਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਾਂਗੇ। ਦੇਖੋ ਜੀ, ਹੁਣ ਬਰਸਾਤਾਂ ਕਰਕੇ ਤਾਂ ਇਹਦੇ ਵਿੱਚ ਕਈ ਵਾਰੀ ਨਾ ਸੁਸਰੀ ਜ਼ਿਆਦਾ ਕਰ ਪੈ ਜਾਂਦੀ ਆ। ਇਹ ਸੁਸਰੀ ਤੋਂ ਬਚਾ ਕੇ ਰੱਖਣ ਲਈ ਆਪਾਂ ਇਹ ਤਰੀਕਾ ਦੱਸਾਂਗੇ, ਬਹੁਤ ਹੀ ਵਧੀਆ ਆ ਤੇ ਬਿਲਕੁਲ ਵੀ ਇਹਦੇ ਵਿੱਚ ਕੋਈ ਵੀ ਸੁਸਰੀ ਵਗੈਰਾ, ਸੁੰਡੀ ਵਗੈਰਾ ਨਹੀਂ ਪਊਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਹੁਣ ਆਪਾਂ ਦੱਸਦੇ ਹਾਂ। ਇਹਦੇ ਵਿੱਚ ਆਪਾਂ ਨੇ ਇੱਕ ਟਿਸ਼ੂ ਪੇਪਰ ਦੇ ਉੱਤੇ ਰੱਖ ਕੇ ਨਾ ਚਾਰ ਚੀਜ਼ਾਂ ਮਿਕਸ ਕਰਨੀਆਂ ਨੇ, ਤੇ ਉਹ ਜਿਹੜੀਆਂ ਆਪਾਂ ਟਿਸ਼ੂ ਪੇਪਰ ਦੇ ਵਿੱਚ ਪਾਵਾਂਗੇ, ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ।
ਦੇਖੋ ਜੀ, ਜਦੋਂ ਨਾ ਇਹਦੇ ਵਿੱਚ ਚੌਲਾਂ ਦੇ ਵਿੱਚ ਕੋਈ ਵੀ ਸੁਸਰੀ, ਸੁੰਡੀ ਵਗੈਰਾ ਪੈ ਜਾਂਦੀ ਹੈ, ਤੇ ਫਿਰ ਨਾ ਹੀ ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਰੱਖ ਕੇ ਧੁੱਪ ਲਵਾ ਸਕਦੇ ਹਾਂ। ਫਿਰ ਉਸ ਤੋਂ ਬਾਅਦ ਆਪਣੇ ਚੌਲ ਨਾ ਹੀ ਵਧੀਆ ਨਹੀਂ ਬਣਦੇ ਹੈਗੇ ਤੇ ਨਾ ਹੀ ਇਹਨਾਂ ਨੂੰ ਆਪਾਂ ਧੁੱਪ ਲਵਾ ਸਕਦੇ ਹਾਂ, ਕਿਉਂਕਿ ਇਸ ਕਰਕੇ ਜਿਹੜੀ ਇਹ ਆਪਾਂ ਨੇ ਚਾਰ ਚੀਜ਼ਾਂ ਤੁਹਾਨੂੰ ਦੱਸਣੀਆਂ ਨੇ, ਤੁਹਾਡੇ ਚੌਲਾਂ ਦੇ ਵਿੱਚ ਬਿਲਕੁਲ ਵੀ ਨਾ ਤਾਂ ਕੋਈ ਸੁਸਰੀ, ਨਾ ਸੁੰਡੀ ਵਗੈਰਾ ਕੁਛ ਨਹੀਂ ਲੱਗੂ, ਨਾ ਕੋਈ ਢੋਰਾ ਲੱਗੂਗਾ ਚੌਲਾਂ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਨੇ ਇੱਥੇ ਸਟੀਲ ਦਾ ਬਰਤਨ ਲਿਆ ਵਾ, ਜਿਹਦੇ ਵਿੱਚ ਆਪਾਂ ਚੌਲਾਂ ਨੂੰ ਸਟੋਰ ਕਰਾਂਗੇ। ਤੇ ਆਪਾਂ ਨੇ ਦੇਖੋ ਜੀ, ਇਹਨੂੰ ਬਿਲਕੁਲ ਆਪਣਾ ਸਾਫ਼ ਹੋਣਾ ਚਾਹੀਦਾ ਜਿਹਦੇ ਡਰੰਮ ਦੇ ਵਿੱਚ ਆਪਾਂ ਨੇ ਇਹ ਚੌਲ ਪਾਉਣੇ ਨੇ। ਤੇ ਆਪਾਂ ਪਹਿਲਾਂ ਇੱਥੇ ਰੱਖ ਦਾਂਗੇ ਜੀ ਅਖਬਾਰ, ਤੇ ਅਖਬਾਰ ਹੇਠਾਂ ਵਿਛਾਉਣਾ ਬਹੁਤ ਜ਼ਰੂਰੀ ਆ। ਦੇਖੋ ਜੀ, ਪਹਿਲਾਂ ਆਪਾਂ ਨੇ ਚੌਲਾਂ ਦੇ ਵਿੱਚ ਜਿਹੜੀਆਂ ਚਾਰ ਚੀਜ਼ਾਂ ਮਿਕਸ ਕੀਤੀਆਂ ਨੇ, ਉਹ ਪਹਿਲਾਂ ਆਪਾਂ ਨੇ ਰੱਖੀਆਂ ਹੋਈਆਂ ਸੀ, ਇਹ ਆਪਾਂ ਹੇਠਾਂ ਰੱਖ ਦਾਂਗੇ। ਇਸ ਤੋਂ ਬਾਅਦ ਵੀ ਜਿਹੜੀਆਂ ਆਪਾਂ ਟਿਸ਼ੂ ਪੇਪਰ ਦੇ ਉੱਤੇ ਚਾਰ ਚੀਜ਼ਾਂ ਪਾ ਕੇ ਦਿਖਾਉਣੀਆਂ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਤੇ ਹੁਣ ਆਪਾਂ ਇਹਦੇ ਵਿੱਚ ਨਾ ਚੌਲਾਂ ਨੂੰ ਪਾ ਦਾਂਗੇ, ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਚਾਹੇ ਤੁਹਾਡਾ ਪਲਾਸਟਿਕ ਦਾ ਡਰਮ ਹੋਵੇ ਤੇ ਚਾਹੇ ਕੋਈ ਸਟੀਲ ਦਾ ਬਰਤਨ ਹੋਵੇ, ਉਹਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਚੌਲਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ।
ਲਓ ਜੀ, ਆਪਾਂ ਨੇ ਇੱਕ ਟਿਸ਼ੂ ਪੇਪਰ ਲੈ ਲਿਆ। ਇਹਦੇ ਉੱਤੇ ਆਪਾਂ ਹਲਦੀ ਲੈਣੀ ਹੈ ਪਹਿਲਾਂ ਇੱਕ ਚਮਚਾ, ਤੇ ਉਸ ਤੋਂ ਬਾਅਦ ਆਪਾਂ ਨੇ ਲੈਣਾ ਜੀ ਲੌਂਗ। ਅਗਲੀ ਚੀਜ਼ ਹੈਗੀ ਹੈ ਜੀ ਆਪਣੀ ਖੰਡ। ਅਗਲੀ ਚੀਜ਼ ਹੈਗੀ ਹੈ ਜੀ ਆਪਣੀਆਂ ਪੰਜ ਸੱਤ ਤੁਸੀਂ ਕਾਲੀਆਂ ਮਿਰਚਾਂ ਲੈ ਲਿਓ। ਚਲੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਕਵਰ ਕਰਨਾ। ਹੁਣ ਆਪਾਂ ਇਹਦੇ ਰਫਟ ਪਾ ਦਾਂਗੇ ਜੀ।
ਲਓ ਜੀ, ਹੁਣ ਆਪਾਂ ਜਿਹੜੇ ਚੌਲ ਨੇ ਇਹਨਾਂ ਨੂੰ ਆਪਾਂ ਡਰਮੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਨੇ ਲਓ ਜੀ ਚੌਲ ਡਰੰਮੀ ਦੇ ਵਿੱਚ ਦਿੱਤੇ ਪਾ, ਤੇ ਹੁਣ ਆਪਾਂ ਨੇ ਜਿਹੜੀ ਆਹ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀਆਂ ਸੀ ਇਹ ਵਿੱਚ ਰੱਖ ਦਾਂਗੇ ਚੌਲਾਂ ਦੇ ਇਸ ਤਰੀਕੇ ਨਾਲ। ਤੁਹਾਡੀਆਂ ਬਰਸਾਤਾਂ ਦੇ ਵਿੱਚ ਬਿਲਕੁਲ ਵੀ ਚੌਲ ਨਹੀਂ ਖਰਾਬ ਹੋਣਗੇ। ਇਹਦਾ ਤੁਸੀਂ ਢੱਕਣ ਬੰਦ ਕਰ ਦਿਓ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।